ਤੁਸੀਂ ਬ੍ਰਾਂਚ ਮੈਨੇਜਰ ਹੋ, ਇੱਥੇ ਓਪਨਿੰਗ ਕੀਤੀ ਗਈ ਹੈ, ਕਿਸ ਤਰ੍ਹਾਂ ਦਾ ਪ੍ਰੋਗਰਾਮ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਾਰੇ ਮੀਡੀਆ ਨੂੰ ਇੱਥੇ ਪਹੁੰਚਣ ਤੇ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਅੱਜ ਅਸੀਂ ਬੈਂਕ ਆਫ ਮਹਾਰਾਸ਼ਟਰ ਦੀ ਬਠਿੰਡਾ ਦੇ ਵਿੱਚ ਸੈਕਿੰਡ ਬ੍ਰਾਂਚ ਓਪਨ ਕੀਤੀ ਹੈ, ਜੋ ਕਿ ਗਣਪਤੀ ਇਨਕਲੇਵ ਦੇ ਵਿੱਚ ਹੈ। ਡੱਬਵਾਲੀ ਰੋਡ ਦੇ ਉੱਪਰ ਗਣਪਤੀ ਇਨਕਲੇਵ ਦੇ ਵਿੱਚ ਸੈਕਿੰਡ ਬ੍ਰਾਂਚ ਓਪਨ ਕੀਤੀ ਹੈ, ਜਿਹਦਾ ਕਿ ਉਦਘਾਟਨ ਮਾਨਯੋਗ ਆਪਣੇ ਇਲਾਕੇ ਦੇ ਡੀਸੀ ਸਾਹਿਬਾਨ ਜੀ ਨੇ ਕੀਤਾ ਹੈ।
ਹੂੰ। ਜੀ।
ਔਰ ਅਸੀਂ ਬੈਂਕ ਦੇ ਵਿੱਚ ਬੈਂਕਿੰਗ ਸੰਬੰਧੀ ਸਾਰੀਆਂ ਸੁਵਿਧਾਵਾਂ ਅ, ਉਪਲਬਧ ਹੋਣਗੀਆਂ ਔਰ ਜਿਵੇਂ ਕਿ ਸਰ ਨੇ ਤੁਹਾਨੂੰ ਦੱਸਿਆ ਹੀ ਹੈ ਪਹਿਲਾਂ, ਸਾਰੀਆਂ ਐਡਵਾਂਸਸ ਦੀਆਂ ਸੁਵਿਧਾਵਾਂ ਹੋਣਗੀਆਂ ਔਰ ਡਿਪੋਜ਼ਿਟ ਦੀਆਂ ਸੁਵਿਧਾਵਾਂ ਸਾਰੀਆਂ ਮਿਲਣਗੀਆਂ। ਔਰ ਸਾਡੇ ਰੇਟ ਵੀ ਕਾਫੀ ਕੰਪੀਟੀਟਿਵ ਨੇ, ਬਾਕੀ ਬੈਂਕਾਂ ਦੇ ਮੁਕਾਬਲੇ ਕਾਫੀ ਅੱਛੇ ਰੇਟ ਨੇ। ਔਰ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਘੱਟ ਰੇਟ ਹਾਊਸਿੰਗ ਲੋਨ ਦਾ ਸਾਡੀ ਬੈਂਕ ਦੇ ਵਿੱਚ ਹੈ, ਜੋ ਕਿ ਅੱਠ ਪੁਆਇੰਟ ਇੱਕ ਜ਼ੀਰੋ ਹੈ।
ਹੂੰ।
ਔਰ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਸਾਰੇ ਸ਼ਹਿਰ ਨਿਵਾਸੀਆਂ ਨੂੰ ਅ, ਸੁਨੇਹਾ ਦਿੰਦੀ ਹਾਂ ਔਰ ਇੱਕ ਉਹਨਾਂ ਨੂੰ ਅਪੀਲ ਕਰਦੀ ਹਾਂ ਕਿ ਉਹ ਸਾਡੀ ਬ੍ਰਾਂਚ ਦੇ ਵਿੱਚ ਵਿਜ਼ਿਟ ਜ਼ਰੂਰ ਕਰਨ ਅਤੇ ਸਾਨੂੰ ਆਪਣੀ ਸੇਵਾ ਦਾ ਮੌਕਾ ਜ਼ਰੂਰ ਦੇਣ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਮੈਮ? ਜੀ।
ਅਸੀਂ ਉਹਨਾਂ ਦੀ ਹਰ ਇੱਕ ਅ, ਸੁਵਿਧਾ ਦੇ ਲਈ ਹਾਜ਼ਰ ਹਾਂ।
ਹਾਂਜੀ। ਬਹੁਤ ਬਹੁਤ।